ਸਰਕਾਰ ਨੂੰ ਮੰਨ ਲੈਣਾ ਚਾਹੀਦਾ ਹੈ। ਜੇ ਸਰਕਾਰ ਨਹੀਂ ਮੰਨਦੀ ਤੇ ਫਿਰ ਇਹਨੂੰ ਮੂੰਹ ਦੀ ਖਾਣੀ ਪਵੇਗੀ। ਸਾਡੇ ਨਾਲ ਇਹ ਬੜੀ ਵਾਰਾਂ ਵਿਸ਼ਵਾਸਘਾਤੀ ਇਹਨਾਂ ਸਰਕਾਰਾਂ ਨੇ ਕੀਤੀ ਹੈ। ਪਹਿਲੋਂ ਵਿਸ਼ਵਾਸ ਦੇ ਵਿੱਚ ਲਿਆ ਜਾਂਦਾ ਹੈ, ਫਿਰ ਸਾਡੇ ਨਾਲ ਵਿਸ਼ਵਾਸਘਾਤੀ ਕੀਤੀ ਜਾਂਦੀ ਹੈ। ਅੱਜ ਉਹੀ ਕਾਨੂੰਨ ਫੇਰ ਦੁਬਾਰਾ ਸੂਬਿਆਂ ਨੂੰ ਸਰਕਾਰਾਂ ਦੇ ਸਿਰ ਮੜ੍ਹ ਕੇ ਸਾਡੇ ਉਹ ਫੇਰ ਸਾਡੇ ਸਿਰ ਮੜ੍ਹ ਕੇ ਉਹਨਾਂ ਨੂੰ ਲਾਗੂ ਕੀਤਾ ਜਾ ਰਿਹਾ ਹੈ। ਜਿਹੜੇ ਕਾਲੇ ਕਾਨੂੰਨ ਜਿਹੜੇ ਤਿੰਨ ਆਰਡੀਐਸ ਇਹਨਾਂ ਨੇ ਬਣਾਏ ਸੀ, ਉਹ ਸਾਡੇ ਤੇ ਥੋਪੇਗੀ ਤੇ ਫਿਰ ਦਿੱਲੀ ਨਾਲੋਂ ਵੱਧ ਅੰਦੋਲਨ ਹੋਵੇਗਾ। ਅਸੀਂ ਆਏ ਹਾਂ ਜੀ ਮਾਝੇ ਤੋਂ।
ਮਾਝੇ ਤੋਂ ਆਏ?
ਖੇਮਕਰਨ, ਇਹ ਖੇਮਕਰਨ ਹਲਕੇ ਦਾ ਪਿੰਡ ਪੈਂਦਾ ਹੈ ਲਾਖਣਾ ਔਰ ਕੋਟਲੀ ਵਸਾਵਾ ਸਿੰਘ ਘਰਿਆਲਾ। ਤੇ ਜੋ ਇਹ ਸਾਡੇ ਬਾਪੂ ਜੀ ਨੇ ਕਾਲ ਦਿੱਤੀ ਸੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਣਾ ਨੇ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਗਰੁੱਪ ਕੋਟ ਬੁੱਢੇ ਦਾ ਜਨਰਲ ਸੈਕਟਰੀ ਬਲਾਕ ਬਲਟੋਏ ਤੋਂ ਗੁਰਭੇਜ ਸਿੰਘ ਕੋਟਲੀ ਬੋਲਦਾ ਜੀ। ਇਸ ਕਾਲ ਤੇ ਅਸੀਂ ਫੁੱਲ ਚੜਾਉਣ ਵਾਸਤੇ ਆਏ ਹਾਂ। ਸਾਡੀਆਂ ਜ਼ਿੰਦਗੀਆਂ ਦਾਅ ਤੇ ਵੀ ਅਸੀਂ ਲਾ ਦਾਂਗੇ ਜੇ ਬਾਪੂ ਸਾਨੂੰ ਇਸ਼ਾਰਾ ਕਰ ਦਵੇ। ਅੱਜ ਉਹਨਾਂ ਨੇ ਜੋ ਵੀ ਕਾਲ ਸਾਨੂੰ ਅਗਲੀ ਰਣਨੀਤੀ ਵਾਸਤੇ ਦੇਣੀ ਹੈ, ਅਸੀਂ ਉਹਦੇ ਤੇ ਪੂਰਨ ਫੁੱਲ ਚੜਾਉਣ ਵਾਸਤੇ ਤਿਆਰ ਹਾਂ। ਜਿੰਨਾ ਚਿਰ ਮੋਦੀ ਸਰਕਾਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਅਗਾੜੀ ਝੁਕਦੀ ਨਹੀਂ, ਓਨਾ ਚਿਰ ਅਸੀਂ ਆਪਣਾ ਬੱਚਾ ਬੱਚਾ ਵੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਮਗਰ ਝੋਕ ਦਿਆਂਗੇ। ਸਾਨੂੰ ਕਿਸੇ ਗੱਲ ਦੀ ਕੋਈ ਪਰਵਾਹ ਨਹੀਂ। ਸਰਕਾਰ ਨੂੰ ਮੰਨ ਲੈਣਾ ਚਾਹੀਦਾ ਹੈ। ਜੇ ਸਰਕਾਰ ਨਹੀਂ ਮੰਨਦੀ ਤੇ ਫਿਰ ਇਹਨੂੰ ਮੂੰਹ ਦੀ ਖਾਣੀ ਪਵੇਗੀ। ਜੋ ਅੱਜ ਪੰਜਾਬ ਦੇ ਹਾਲਾਤ ਨੇ, ਤੁਸੀਂ ਵੇਖੋ, ਪੂਰਾ ਪੰਜਾਬ ਅੱਜ ਖਨੌਰੀ ਬਾਰਡਰ ਤੇ ਪਹੁੰਚ ਗਿਆ ਹੈ। ਇਹ ਇੱਕ ਸਰਦਾਰ ਜਗਜੀਤ ਜਗਜੀਤ ਸਿੰਘ ਡੱਲੇਵਾਲ ਦੀ ਜਿੱਤ ਹੋ ਗਈ ਹੈ ਤੇ ਇਸੇ ਤਰ੍ਹਾਂ ਹੀ ਇਹ ਜਿਹੜਾ ਸੰਘਰਸ਼ ਹੈ ਸਾਡਾ ਜਾਰੀ ਰਹੂਗਾ। ਸਰਕਾਰ ਨੂੰ ਇਹ ਸਾਡੀਆਂ ਜਿਹੜੀਆਂ ਮੰਗਾਂ ਤੇ ਗੌਰ ਕਰਨਾ ਚਾਹੀਦਾ ਜੀ।
ਬਿਲਕੁਲ ਬਾਈ ਜੀ, ਜੇਕਰ ਦਿੱਲੀ ਦੀ ਗੱਲ ਕੀਤੀ ਜਾਵੇ, ਦਿੱਲੀ ਵੀ ਦੋ ਸਾਲ ਧਰਨਾ ਲੱਗਿਆ ਆ, ਦੋ ਸਾਲ ਬਾਅਦ ਜਿਹੜਾ ਕਿ ਮੋਦੀ ਸਰਕਾਰ ਨੇ ਬਿੱਲ ਵਾਪਸ ਲਏ ਤੇ ਹੁਣ ਫੇਰ ਲਾਗੂ ਹੋ ਗਏ ਨੇ, ਤਾਂ ਕਿਵੇਂ ਦੇਖਦੇ ਹੋ, ਕਿਵੇਂ ਇਹ ਚੀਜ਼ਾਂ ਨੂੰ ਹੁਣ ਫੇਰ ਸਾਹਮਣਾ ਕਰਨਾ ਪਵੇਗਾ ਲੋਕਾਂ ਨੂੰ?
ਨੇ ਇਹ ਵੇਖੋ ਜੀ, ਸਾਡੇ ਨਾਲ ਇਹ ਪਹਿਲੀ ਵਾਰ ਨਹੀਂ ਹੋਇਆ। ਸਾਡੇ ਨਾਲ ਇਹ ਬੜੀ ਵਾਰਾਂ ਵਿਸ਼ਵਾਸਘਾਤੀ ਇਹਨਾਂ ਸਰਕਾਰਾਂ ਨੇ ਕੀਤੀ ਹੈ। ਪਹਿਲੋਂ ਵਿਸ਼ਵਾਸ ਦੇ ਵਿੱਚ ਲਿਆ ਜਾਂਦਾ ਹੈ, ਫਿਰ ਸਾਡੇ ਨਾਲ ਵਿਸ਼ਵਾਸਘਾਤੀ ਕੀਤੀ ਜਾਂਦੀ ਹੈ। ਇਸੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ ਗੁਰਪੁਰਬ ਤੇ ਇਹ ਪੰਜਾਬੀਆਂ ਤੋਂ ਮਾਫੀ ਵੀ ਮੰਗੀ ਸੀ, ਭਾਰਤ ਵਾਸੀਆਂ ਤੋਂ ਮਾਫੀ ਵੀ ਮੰਗੀ ਸੀ। ਉਹ ਜਿਹੜੇ ਕਾਲੇ ਕਾਨੂੰਨ ਤਿੰਨ ਪਾਸ ਕੀਤੇ ਸਨ, ਉਹਨਾਂ ਨੂੰ ਵਾਪਸ ਵੀ ਲਿਆ ਸੀ। ਅੱਜ ਉਹੀ ਕਾਨੂੰਨ ਫੇਰ ਦੁਬਾਰਾ ਸੂਬਿਆਂ ਨੂੰ ਸਰਕਾਰਾਂ ਦੇ ਸਿਰ ਮੜ੍ਹ ਕੇ ਸਾਡੇ ਉਹ ਫੇਰ ਸਾਡੇ ਸਿਰ ਮੜ੍ਹ ਕੇ ਉਹਨਾਂ ਨੂੰ ਲਾਗੂ ਕੀਤਾ ਜਾ ਰਿਹਾ ਹੈ। ਇਹ ਵੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਇਹ ਬੜਾ ਵੱਡਾ ਇੱਕ ਕਿਸਾਨਾਂ ਦੇ ਨਾਲ ਮੋਦੀ ਸਰਕਾਰ ਵੱਲੋਂ ਕੀਤਾ ਹੋਇਆ ਧੋਖਾ ਹੈ।
ਕਿਵੇਂ ਦੇਖਦੇ ਹੋ, ਦਿੱਲੀ ਵਾਂਗੂ ਇਕੱਠ ਹੋਊਗਾ ਫਿਰ ਇਸ ਵਾਰ?
ਦਿੱਲੀ ਨਾਲੋਂ ਵੀ ਵੱਧ ਹੋਵੇਗਾ ਜੀ। ਤੁਸੀਂ ਵੇਖੋ, ਪੂਰਾ ਪੰਜਾਬ ਤੁਰ ਪਿਆ ਅੱਜ। ਜੇ ਇਹ ਭਾਰਤ ਸਰਕਾਰ ਇਸ ਗੱਲ ਤੇ ਡਿੱਗ ਹੈ ਵੀ ਅਸੀਂ ਇਹ ਜਿਹੜੇ ਕਾਲੇ ਕਾਨੂੰਨ ਜਿਹੜੇ ਤਿੰਨ ਆਰਡੀਐਸ ਇਹਨਾਂ ਨੇ ਬਣਾਏ ਸੀ, ਉਹ ਸਾਡੇ ਤੇ ਥੋਪੇਗੀ, ਤੇ ਫਿਰ ਦਿੱਲੀ ਨਾਲੋਂ ਵੱਧ ਅੰਦੋਲਨ ਹੋਵੇਗਾ। ਜੇ ਸਰਕਾਰ ਇਹ ਸਾਡੀਆਂ ਮੰਗਾਂ ਨਹੀਂ ਮੰਨਦੀ ਤੇ ਫਿਰ ਅਸੀਂ ਇਹਦੋਂ ਵੱਧ ਸੰਘਰਸ਼ ਕਰਾਂਗੇ ਜੀ।
ਜੇ ਬਾਕੀ ਜਥੇਬੰਦੀ ਦੀ ਗੱਲ ਕਰਾਂ, ਬਾਕੀ ਜਥੇਬੰਦੀ ਨਹੀਂ ਪਹੁੰਚੀਆਂ, ਕਿਵੇਂ ਦੇਖਦੇ ਹੋ? ਕਿਉਂਕਿ ਕਿਸਾਨਾਂ ਨੂੰ ਇੱਕ ਹੋਣਾ ਚਾਹੀਦਾ, ਜਥੇਬੰਦੀ ਇੱਕ ਹੋਣੀ ਚਾਹੀਦੀ, ਕਿਉਂਕਿ ਦਿੱਲੀ ਵੀ ਇੱਕ ਸੀਗੇ ਤਾਂ ਇੱਥੇ ਵੱਖੋ ਵੱਖ ਹੀ ਹੋ ਚੁੱਕੇ ਨੇ।
ਵੇਖੋ ਜੀ, ਗੱਲ ਇਦਾਂ ਹੈ, ਇਹ ਆਪੋ ਆਪਣਾ ਇੱਕ ਨਜ਼ਰੀਆ ਹੈ। ਜਿਹੜੇ ਸਾਡੀਆਂ ਭਰਾਤਰੀ ਜਥੇਬੰਦੀਆਂ ਪਿੱਛੇ ਬੈਠੀਆਂ ਨੇ, ਵੈਸੇ ਤਾਂ ਉਹਨਾਂ ਨੂੰ ਹੁਣ ਸਮਝ ਲੈਣਾ ਚਾਹੀਦਾ ਹੈ ਕਿ ਪੰਜਾਬ ਦੇ ਲੋਕ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਹੋਣਾ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰ ਪਏ ਨੇ। ਸਾਨੂੰ ਉਹਨਾਂ ਤੇ ਬੜੀ ਆਸ ਸੀ, ਉਮੀਦ ਸੀ। ਸਾਡੇ ਕੋਆਰਡੀਨੇਟਰ ਜਿਹੜੇ ਕੋਆਰਡੀਨੇਟਰ ਨੇ ਸਰਦਾਰ ਸਰਵਣ ਸਿੰਘ ਪੰਧੇਰ ਹੋਣਾ ਨੇ ਉਹਨਾਂ ਨੂੰ ਇੱਕ ਚਿੱਠੀ ਵੀ ਲਿਖੀ, ਪਰ ਐਸਕੇਐਮ ਨੇ ਉਸ ਚਿੱਠੀ ਤੇ ਕੋਈ ਗੌਰ ਨਹੀਂ ਕੀਤਾ ਤੇ ਸਾਨੂੰ ਮੀਟਿੰਗ ਕਰਕੇ ਉਹਨਾਂ ਨੇ ਜਵਾਬ ਦੇ ਦਿੱਤਾ ਵੀ ਅਸੀਂ ਸ਼ੰਭੂ ਔਰ ਖਨੌਰੀ ਮੋਰਚੇ ਦੇ ਵਿੱਚ ਸ਼ਾਮਲ ਨਹੀਂ ਹੋਵਾਂਗੇ। ਸੀਨੀਅਰ ਆਗੂ ਨੇ ਉਗਰਾਹਾਂ ਸਾਹਿਬ ਹੋਏ ਨੇ, ਰਾਜੇਵਾਲ ਸਾਹਿਬ ਨੇ, ਰੁਲਦੂ ਸਿੰਘ ਮਾਨਸਾ ਜਿਹੜਾ ਸਾਡੇ ਬਾਰੇ ਜ਼ਹਿਰ ਉਗਲ ਰਿਹਾ ਇਸ ਮੋਰਚੇ ਬਾਰੇ, ਉਹਨਾਂ ਨੂੰ ਆਪਦੀ ਸ਼ਬਦਾਵਲੀ ਤੇ ਕੰਟਰੋਲ ਕਰ ਲੈਣਾ ਚਾਹੀਦਾ ਹੈ। ਚਲੋ ਸਾਡਾ ਸਾਥ ਦੇਣਾ ਜਾਂ ਨਾ ਦੇਣਾ ਉਹ ਉਹਨਾਂ ਦਾ ਇੱਕ ਮੈਟਰ ਵੱਖਰਾ ਹੈ, ਤੇ ਪਰ ਜੇ ਉਹ ਨਹੀਂ ਵੀ ਆਉਂਦੇ, ਪਰ ਸਾਡੇ ਨਾਲ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਦੇ ਨਾਲ ਆਮ ਪਬਲਿਕ ਜਿਹੜੀ ਪੰਜਾਬ ਦੀ ਆ ਉਹ ਆਪ ਹੁਮਾਰੀ ਤੁਰ ਪਈ ਹੈ। ਪਰ ਉਹਨਾਂ ਨੂੰ ਸਮਝ ਤਾਂ ਲੈਣਾ ਚਾਹੀਦਾ ਸੀ, ਪਰ ਹੋ ਸਕਦਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਨਾ ਕੋਈ ਐਸਕੇਐਮ ਜਿਹੜਾ ਉਹ ਫੈਸਲਾ ਲਵੇ।
ਤੁਸੀਂ ਚਿੱਠੀਆਂ ਦੀ ਗੱਲ ਕੀਤੀ ਹੈ, ਉਗਰਾਹਾਂ ਸਾਹਿਬ ਨੇ ਮੀਟਿੰਗ ਕਰੀ ਸੀਗੀ, ਪ੍ਰੈਸ ਕਾਨਫਰੰਸ ਸੀ, ਉਹਦੇ ਵਿੱਚ ਵੀ ਉਹਨਾਂ ਨੇ ਚਿੱਠੀਆਂ ਦਿਖਾਈਆਂ ਕਿ ਪੰਧੇਰ ਸਾਹਿਬ ਸਾਨੂੰ ਨਹੀਂ ਬੁਲਾ ਰਹੇ ਜਾਂ ਡੱਲੇਵਾਲ ਸਾਹਿਬ ਸਾਨੂੰ ਨਹੀਂ ਬੁਲਾ ਰਹੇ। ਉਹਦੇ ਵਿੱਚ ਉਗਰਾਹਾਂ ਸਾਹਿਬ ਨੇ ਵੀ ਦਿਖਾਈ ਹੈ ਤੇ ਆਪਣਾ ਰਾਜੇਵਾਲ ਸਾਹਿਬ ਨੇ ਵੀ ਦਿਖਾਈ ਹੈ।
ਨਹੀਂ ਨਹੀਂ, ਵੇਖੋ, ਪੰਧੇਰ ਸਾਹਿਬ ਹੋਣਾ ਨੇ ਇਹ ਗੱਲ ਕਹੀ ਹੈ ਵੀ ਅਸੀਂ ਤੇਰਾਂ ਫਰਵਰੀ ਨੂੰ ਜਦੋਂ ਇਹ ਇੱਕ ਕਾਲ ਦੇ ਦਿੱਤੀ ਸੀ ਵੀ ਅਸੀਂ ਦਿੱਲੀ ਨੂੰ ਚੱਲਾਂਗੇ, ਪੰਧੇਰ ਸਾਹਿਬ ਹੋਣਾ ਨੇ ਕਿਹਾ ਵੀ ਉਗਰਾਹਾਂ ਸਾਹਿਬ ਹੋਣਾ ਨਾਲ ਬਕਾਇਦਾ ਮੀਟਿੰਗ ਲੱਗੀ ਹੈ, ਰਾਜ ਰਾਜੇਵਾਲ ਸਾਹਿਬ ਹੋਣਾ ਨਾਲ ਲੱਗੀ ਹੈ, ਡਾਕਟਰ ਦਰਸ਼ਨਪਾਲ ਸਾਹਿਬ ਹੋਣਾ ਨਾਲ ਲੱਗੀ ਹੈ ਜੀ, ਬੂਟਾ ਸਿੰਘ ਬੁਰਜਗਿੱਲ ਸਾਹਿਬ ਹੋਣਾ ਨਾਲ ਲੱਗੀ ਹੈ। ਕੋਈ ਵੀ ਉਹਨਾਂ ਦਾ ਐਸਕੇਐਮ ਦਾ ਜਿਹੜਾ ਸੰਯੁਕਤ ਮੋਰਚਾ ਵਾ, ਉਹਨਾਂ ਦਾ ਕੋਈ ਵੀ ਲੀਡਰ ਇਹ ਨਹੀਂ ਕਹਿ ਸਕਦਾ ਵੀ ਸਾਡੇ ਨਾਲ ਇਹਨਾਂ ਨੇ ਕੋਈ ਮੀਟਿੰਗ ਨਹੀਂ ਕੀਤੀ, ਸਾਨੂੰ ਇਹਨਾਂ ਪੁੱਛਿਆ ਨਹੀਂ। ਹੁਣ ਬਸ ਤੇ ਉਹ ਇੱਕ ਬਹਾਨਾਬਾਜ਼ੀ ਹੈ ਉਹਨਾਂ ਦੇ ਕੋਲ, ਉਹ ਬਹਾਨਾ ਬਣਾ ਰਹੇ ਆ। ਤੇ ਸਾਡੀ ਪੰਜਾਬ ਦੇ ਲੋਕਾਂ ਨੂੰ ਪੁਰਜ਼ੋਰ ਅਪੀਲ ਹੈ ਵੀ ਇੱਕ ਇਨਸਾਨ ਸਰਦਾਰ ਜਗਜੀਤ ਸਿੰਘ ਡੱਲੇਵਾਲ ਵੱਲ ਵੇਖ ਕੇ ਸਾਰਾ ਹੀ ਪੰਜਾਬ ਆਪਣੇ ਹੱਕਾਂ ਦੀ ਖਾਤਰ ਉਹਨਾਂ ਦਾ ਸਾਥ ਦਿਓ ਜੀ।
ਅੱਜ ਕਾਲ ਦਿੱਤੀ ਗਈ ਹੈ, ਕੀ ਅਸਰ ਇਸ ਦਾ ਦੇਖਣ ਨੂੰ ਮਿਲੇਗਾ ਕੇਂਦਰ ਦੇ ਉੱਤੇ ਫਿਰ?
ਇਹ ਇਹ ਅਸਰ ਤੁਸੀਂ ਵੇਖਿਓ, ਇਹ ਸੋਸ਼ਲ ਮੀਡੀਆ ਤੇ ਤੁਸੀਂ ਹੁਣ ਵੇਖੀ ਜਾਇਓ, ਤੁਹਾਡੇ ਇਹ ਜਿਹੜੇ ਚੈਨਲ ਨੇ ਤੁਹਾਨੂੰ ਜ਼ਿਆਦਾ ਪਤਾ ਲੱਗੇਗਾ, ਬੜਾ ਵੱਡਾ ਅਸਰ ਪਵੇਗਾ। ਸਾਨੂੰ ਉਮੀਦ ਵੀ ਆ ਵੀ ਅੱਜ ਵਾਲਾ ਇਕੱਠ ਵੇਖ ਕੇ ਸੈਂਟਰ ਸਰਕਾਰ ਇਹ ਗੈਰ ਰਾਜਨੀਤਿਕ ਸੰਯੁਕਤ ਮੋਰਚਾ ਤੇ ਕੇਐਮਐਮ ਕਿਸਾਨ ਮਜ਼ਦੂਰ ਮੋਰਚੇ ਦੇ ਨਾਲ ਗੱਲਬਾਤ ਦਾ ਰਸਤਾ ਜਿਹੜਾ ਉਹ ਖੋਲ੍ਹੇਗੀ।
ਬਿਲਕੁਲ, ਧੰਨਵਾਦ ਬਾਈ ਜੀ।
ਧੰਨਵਾਦ ਜੀ।
ਸੋ ਲਗਾਤਾਰ ਕਿਸਾਨ ਜਿਹੜੇ ਕਿ ਖਨੌਰੀ ਬਾਰਡਰ ਤੇ ਪਹੁੰਚ ਰਹੇ ਨੇ, ਤਸਵੀਰਾਂ ਤੁਹਾਨੂੰ ਲਗਾਤਾਰ ਸਾਂਝੀਆਂ ਕਰ ਰਹੇ। ਦੇਖੋ, ਛੋਟੇ ਛੋਟੇ ਬੱਚੇ ਵੀ ਪਹੁੰਚ ਚੁੱਕੇ ਨੇ। ਕਿੱਥੋਂ ਆਏ ਹੋ ਜੀ?
ਫਾਜ਼ਿਲਕਾ ਤੋਂ।
ਕੀ ਕਰਨ ਆਏ ਹੋ ਉੱਥੇ ਅੱਜ?
ਸਰਦਾਰ ਡੱਲੇਵਾਲ ਸਾਹਿਬ ਦੀਆਂ ਮੰਗਾਂ ਪੂਰੀਆਂ ਕਰਨ ਵਾਸਤੇ।
ਅੱਛਾ, ਤੇ ਕਿਵੇਂ ਦੇਖਦੇ ਹੋ ਅੱਜ ਲੋਕ ਪਹੁੰਚ ਰਹੇ, ਕਿਸਾਨ ਪਹੁੰਚ ਰਹੇ ਨੇ, ਕਿਵੇਂ ਦਾ ਲੱਗ ਰਿਹਾ ਦੇਖ ਕੇ ਫਿਰ?
ਵਧੀਆ।
ਸਪੋਰਟ ਕਰਦੇ ਹੋ ਪੂਰੀ?
ਹਾਂਜੀ।
ਜਾਣਾ ਫਿਰ ਡੱਲੇਵਾਲ ਸਾਹਿਬ ਕੋ ਕੀ ਹੁਣ?
ਹਾਂਜੀ।
ਨਾਰਾ ਲਾ ਕੇ ਦਿਖਾ ਦਿਓ ਫਿਰ ਇੱਕ, ਚਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਯੂਨੀਅਨ ਜਿੰਦਾਬਾਦ।
ਠੀਕ ਹੈ ਜੀ, ਠੀਕ ਹੈ। ਸੋ ਛੋਟੇ ਛੋਟੇ ਬੱਚੇ ਵੀ ਪਹੁੰਚ ਗਏ। ਬਾਪੂ ਜੀ, ਕਿੱਥੋਂ ਆਏ ਹੋ?
ਬਾਘਾ ਪਿੰਡ ਤੋਂ ਜੀ।
ਬਾਘਾ ਪਿੰਡ ਤੋਂ। ਕਿਵੇਂ ਦੇਖਦੇ ਹੋ?
ਮਾਨਸਾ ਜ਼ਿਲ੍ਹੇ ਚੋਂ।
ਮਾਨਸਾ ਜ਼ਿਲ੍ਹੇ ਤੋਂ। ਕਿਵੇਂ ਦੇਖਦੇ ਹੋ, ਅੱਜ ਇਕੱਠ ਬਹੁਤ ਜ਼ਿਆਦਾ ਆ?
ਬਹੁਤ ਜ਼ਿਆਦਾ ਹੈ ਜੀ।
ਦਿੱਲੀ ਵਾਂਗੂ ਇਕੱਠ ਹੋ ਗਿਆ ਹੁਣ, ਦਿੱਲੀ ਦੇ ਵੀ ਵਾਧੇ ਹੋ ਗਿਆ ਮੈਨੂੰ ਲੱਗਦਾ।
ਦਿੱਲੀ ਵਾਲੇ ਕੰਮ ਦਿੱਲੀ ਵਾਲੇ ਕੰਮ ਹੀ ਚੱਲ ਪਿਆ ਜੀ, ਦਿੱਲੀ ਨੂੰ ਵੀ ਵੱਧ ਹੋਊਗਾ, ਜਿੱਤਾਂਗੇ ਮੋਰਚਾ ਲਾਜ਼ਮੀ।
ਹੂੰ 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 ਕੀ ਲੱਗਦਾ ਬਾਪੂ ਜੀ, ਚਾਲੀ ਦਿਨ ਹੋ ਚੁੱਕੇ ਨੇ ਮਰਨ ਵਰਤ ਨੂੰ ਬੈਠੇ ਨੂੰ ਅ, ਡੱਲੇਵਾਲ ਸਾਹਿਬ ਨੂੰ, ਪਰ ਹੁਣ ਤੱਕ ਤਾਂ ਕੋਈ ਗੱਲ ਸਾਹਮਣੇ ਸੈਂਟਰ ਦੀ ਵੀ ਨਹੀਂ ਆਈ। ਸੁਪਰੀਮ ਕੋਰਟ ਕਹੀ ਜਾਂਦਾ ਕਿ ਹੱਲ ਕੀਤਾ ਜਾਵੇ, ਕੇਂਦਰ ਚੁੱਪ ਹੈ ਇੱਥੇ, ਕੀ ਕਾਰਨ ਸਮਝਦੇ ਹੋ ਤੁਸੀਂ?
ਕੀ ਕੀ ਕਹਿ ਸਕਦੇ ਹਾਂ ਜੀ ਉਹਨਾਂ ਨੂੰ, ਹੁਣ ਕੁਛ ਨਹੀਂ ਕਹਿ ਸਕਦਾ ਮੈਂ ਤਾਂ।
ਹੂੰ ਹੂੰ
ਉਹਦਾ ਜਿਹੜਾ ਹੁਣ ਤਾਂ ਬ- ਉਹ- ਉਹਦੇ ਕੋਲੇ ਕੋਈ ਜਾਂਦਾ ਨਹੀਂ, ਆਉਂਦਾ ਨਹੀਂ, ਕੋਈ ਗੱਲ ਨਹੀਂ ਉਹਦੇ ਕੋਲੇ।
ਹੂੰ
ਆ ਆਪਣੇ ਮੀਡੀਆ ਵਾਲੇ ਭੇਜਦੇ ਨੇ, ਪਰ ਨਹੀਂ ਕੋਈ ਜਾਂਦਾ ਜੀ ਉਹਦੇ।
ਹੂੰ ਹੂੰ
ਅਸਲ ਜ਼ਿਮੀਂਦਾਰ ਜੇ ਉਹ ਜ਼ਿਮੀਂਦਾਰ ਹੋਵੇ ਨਾ, ਫਿਰ ਲੋਕਾਂ ਦਾ ਹੱਲ ਕਰਦੇ ਉਹ
ਹੂੰ ਪਰ ਵ- ਵਿਰੋਧੀ ਧਿਰ ਤਾਂ ਕਹਿੰਦੀ ਹੈ ਲਗਾਤਾਰ ਜਿਹੜੀ ਵੀ ਕਿਸਾਨ ਉਹ ਖੇਤਾਂ 'ਚ ਹੁੰਦੇ ਵੀ ਧਰਨੇ ਤੇ ਤਾਂ ਹੁੰਦੇ ਨਹੀਂ ਕਹਿੰਦੇ ਉਹ।
ਨਾ। ਸਾਰੇ ਹੁੰਦੇ ਨੇ ਜੀ, ਘਰ ਘਰ ਦਾ ਬੰਦਾ ਜਮਾ, ਦੋ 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 ਵੀ ਹੈਗੇ ਨੇ ਵਿੱਚ, ਦੋ ਦੋ ਵੀ, ਕੱਲਾ ਕੱਲਾ ਵੀ, ਸਾਰੇ ਕਿਸਾਨ ਆਉਂਦੇ ਨੇ ਇੱਥੇ, ਆਉਂਦੇ ਨੇ।
ਹੂੰ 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 ਆਉਂਦੇ ਨੇ।
ਹਾਂਜੀ,
ਲੱਗਦਾ ਜਿਵੇਂ ਜੇ ਕੇਂਦਰ ਤੱਕ ਗੱਲ ਜਾਊਂਗੀ ਫਿਰ ਅੱਜ?
ਜਿੱਤੂਗਾ ਮੋਰਚਾ, ਜਿੱਤ ਹੋਊਗੀ ਜੀ ਮਾਂ ਕਿਸਾਨਾਂ ਦੀ।
ਹੂੰ ਹੂੰ ਠੀਕ ਹੈ ਵੀਰ, ਠੀਕ ਹੈ ਜੀ, ਓਕੇ। ਤਾਂ ਤਸਵੀਰਾਂ ਤੁਹਾਡੇ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਦੇਖੋ, ਹਰ ਇੱਕ ਜਿਹੜਾ ਕਿਸਾਨ ਅੱਜ ਡੱਲੇਵਾਲ ਸਾਹਿਬ ਦੇ ਨਾਲ ਖੜਾ ਹੈ, ਕਿਉਂਕਿ ਲਗਾਤਾਰ ਉਹਨਾਂ ਨੇ ਦਾਅਵਾ ਕੀਤਾ ਸੀਗਾ, ਕਾਲ ਦਿੱਤੀ ਗਈ ਸੀਗੀ ਕਿ ਅੱਜ ਖਨੌਰੀ ਬਾਰਡਰ ਤੇ ਜਿਹੜਾ ਕਿ ਮਹਾ ਪੰਚਾਇਤ ਕੀਤੀ ਜਾਵੇਗੀ। ਤਾਂ ਹੁਣ ਕੀ ਐਲਾਨ ਹੋ ਸਕਦੇ ਨੇ, ਇਹ ਵੀ ਹੁਣ ਦੇਖਣਾ ਹੋਵੇਗਾ ਕਿਸ ਤਰ੍ਹਾਂ। ਦੇਖੋ, ਲੋਕ ਪਹੁੰਚਦੇ ਜਾ ਰਹੇ ਨੇ, ਪਿੱਛੇ ਤੁਸੀਂ ਦੇਖ ਸਕਦੇ ਹੋ ਜਾਮ ਤੇ ਜਾਮ ਲੱਗੇ ਹੋਏ ਨੇ। ਤਾਂ ਬਾਪੂ, ਕਿੱਥੋਂ ਆਏ ਹੋ?
ਸੁਨਾਮ ਤੋਂ ਹੀ।
ਸੁਨਾਮ ਤੋਂ ਆਏ ਹੋ। ਬਾਪੂ ਜੀ, ਕਿਵੇਂ ਦੇਖਦੇ ਹੋ, ਅੱਜ ਕਾਲ ਦਿੱਤੀ ਗਈ ਸੀਗੀ, ਪਹੁੰਚੇ ਹੋ ਫਿਰ ਅੱਜ, ਕਿਵੇਂ ਦਾ ਲੱਗ ਰਿਹਾ ਫਿਰ ਪਹੁੰਚ ਕੇ?
ਬਹੁਤ ਇਕੱਠ ਜ਼ਿਆਦਾ, ਜਮਾਂ ਜਾਮ ਕਰਤਾ ਚਾਰ ਚੁਫੇਰਾ ਲਾ ਕੇ, ਲਹਿਰੇ ਤੋਂ ਲਾ ਕੇ ਉੱਥੇ ਜਾਮ ਲੱਗਿਆ ਹੈਗਾ।
ਹੂੰ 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 ਹੂੰ
ਅਸੀਂ ਸੁਨਾਮ ਤੋਂ ਤੁਰੇ ਸੀਗੇ, ਛੇ ਘੰਟੇ 'ਚ ਆਇਆ ਉਰੇ ਸੁਨਾਮ ਤੋਂ।
ਹੂੰ ਛੇ ਘੰਟੇ।
ਹੂੰ ਤੁਰ ਜਾਮ ਜਾਮ ਹੈਗਾ।
ਹੂੰ ਹੂੰ ਬਾਪੂ, ਕਿਵੇਂ ਦੇਖਦੇ ਹੋ, ਅੱਜ ਫਿਰ ਕਾਲ ਦਿੱਤੀ ਗਈ ਸੀਗੀ, ਲੱਗਦਾ ਵੀ ਦਿੱਲੀ ਵਾਂਗੂ ਇਕੱਠ ਹੋਊਗਾ ਇਸ ਵਾਰ?
ਵੀ ਲੱਗਦਾ ਤਾਂ ਹੈ ਹੁਣ ਤਾਂ ਵੀ ਹੁਣ ਤਾਂ ਸਿਰਾ ਲੱਗ ਗਿਆ ਜਮਾਂ।
ਹੂੰ ਹੂੰ
ਅੱਜ ਜਿੰਨਾ ਅੱਜ ਇਕੱਠ ਹੈ, ਇੰਨਾ ਤਾਂ ਇਕੱਠ ਕਦੇ ਹੋਣਾ ਨਹੀਂ ਫਿਰ।
ਹੂੰ
ਅੱਜ ਤਾਂ ਬਹੁਤ ਜ਼ਿਆਦਾ ਇਕੱਠ ਹੋਇਆ।
ਹੂੰ ਲੱਗਦਾ ਮਸਲਾ ਹੱਲ ਹੋਊਗਾ ਇਸ ਵਾਰ ਫਿਰ?
ਜੇ ਅੱਜ ਨਾ ਹੋਇਆ ਫੇਰ ਨਹੀਂ ਹੁੰਦਾ।
ਹੂੰ
ਹੋਊਗਾ, ਸਾਰੇ ਹੱਲ ਗਏ ਹੁਣ ਤਾਂ, ਸਰਕਾਰ ਹੱਲ ਗਈ ਅੱਜ।
ਹੂੰ ਹੂੰ
ਚਾਰ ਰੁਪਏ ਜਾ ਕੇ ਤੁਰਸੀ ਦੁਨੀਆ ਦੁਨੀਆ ਖੜੀ ਹੈ, ਜਿੱਧਰ ਜਾ ਉੱਧਰ ਦੁਨੀਆ।
ਹੂੰ ਹਾਂ, ਉਹ ਚਾਰੇ ਪਾਸੇ ਦੇਖੀ ਜਾਵੇ ਕਿਸਾਨ ਹੀ ਕਿਸਾਨ ਨੇ ਅੱਜ ਤਾਂ ਪੂਰੇ।
ਹਾਂ, ਸਭ ਕਿਸਾਨ ਕਿਸਾਨ ਨੇ।
ਬਿਲਕੁਲ ਬਿਲਕੁਲ। ਤਾਂ।